ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜ਼ੀਰਕਪੁਰ ਸਿੰਘਪੁਰਾ ਲਾਇਟਾ ਤੇ ਟ੍ਰੈਫਿਕ ਪੁਲਿਸ ਨੇ ਵਿਦਆਊਟ ਹੈਲਮਟ ਟ੍ਰਿਪਲ ਰੀਡਿੰਗ ਤੇ ਰਾਈਡਿੰਗ ਦੇ ਚਲਾਨ ਕੀਤੇ। ਰਿਪੋਰਟ ਨਵਨੀਤ ਸਿੰਘ, ਪਰਮਜੀਤ ਸਿੰਘ।
ਸਰ, ਇਹ ਤੁਹਾਨੂੰ ਪੈਸੇ ਦੇ ਰਹੇ ਆ?
ਇਹ ਕਹਿੰਦੇ ਨੇ ਸਾਡੇ ਕੋਲ ਇੱਥੇ ਨਿਬੇੜ ਦੋ। ਮੈਂ ਕਿਹਾ ਜੀ ਇੱਥੇ ਨਹੀਂ ਭਰਨਾ।
ਇੱਥੇ ਨਹੀਂ ਨਿਬੇੜ ਦੋ। ਨਹੀਂ, ਦੋ ਚਲਾਨ ਹੁੰਦੇ ਨਾ, ਔਨ the spot ਵੀ ਚਲਾਨ ਹੁੰਦਾ ਹੈ।
ਇਹ ਆਰਟੀਓ ਆਫਿਸ ਵਾਲਾ ਚਲਾਨ ਆ ਜੀ, ਉੱਥੇ ਭਰਨਾ ਹੈ। ਸਾਡੀ ਡਿਊਟੀ ਚਲਾਨ ਭਰਨ ਦੀ ਤੇ ਜਿਹੜਾ ਪੇਡ ਹੋਣਾ ਹੈ, ਉਹ ਆਰਟੀਓ ਆਫਿਸ ਹੋਣਾ।
ਤੇ ਨਾਲ ਕਿਸ ਚੀਜ਼ ਦਾ ਚਲਾਨ ਹੈ? ਹੈਲਮਟ ਦਾ ਜੀ?
ਹੈਲਮਟ ਦਾ ਚਲਾਨ ਹੈ ਜੀ।
ਦੋ ਤਰ੍ਹਾਂ ਦੇ ਚਲਾਨ ਹੁੰਦੇ ਨਾ, ਔਨ the spot ਚਲਾਨ ਵੀ ਹੁੰਦਾ ਹੈ।
ਅੱਛਾ ਜੀ, ਪਰ ਤੁਹਾਡਾ ਇਹ ਸਰ ਕਹਿੰਦੇ ਆ ਵੀ ਜਿਹੜਾ ਤੁਹਾਡਾ ਚਲਾਨ ਹੋਇਆ ਔਨ the spot ਵਾਲਾ ਨਹੀਂ ਹੋਇਆ, ਇਹ ਜਿਹੜਾ ਤੁਹਾਡਾ ਚਲਾਨ ਆਰਟੀਓ ਆਫਿਸ ਵਾਲਾ ਹੋਇਆ।
ਤੁਸੀਂ ਚਲਾਨ- ਅੱਛਾ।
ਹਾਂਜੀ, ਇਹ ਔਨ the spot ਨਹੀਂ ਹੈ ਸਰ ਕਹਿ ਰਹੇ ਆ।
ਔਨ the spot we payment ਹੋ ਜਾਂਦੀ ਹੈ ਨਾ ਸਰ।
ਉਹ ਸਰ ਨਾਲ ਗੱਲ ਕਰ ਸਕਦੇ ਹੋ ਤੁਸੀਂ। ਸਰ, ਇਹ ਕਹਿ ਰਹੇ ਔਨ the spot ਜਿਹੜੀ ਪੇਮੈਂਟ ਹੋ ਸਕਦੀ ਹੈ, ਉਹ ਨਹੀਂ ਆਪਣੇ ਕੋਲ।
Helmet the on the spot payment ਨਹੀਂ ਹੁੰਦੀ, ਨਾ ਰੈਡ ਲਾਈਟ ਦੀ ਹੁੰਦੀ ਹੈ। ਠੀਕ ਹੈ, ਜੇ ਤੁਹਾਡਾ ਚਲਾਨ ਕੋਈ ਹੋਰ ਹੁੰਦਾ, ਜਿਵੇਂ ਰੌਂਗ ਸਾਈਡ ਹੈ ਜਾਂ ਉਹ ਹੈ, ਉਹ ਉਹਦੀ ਉਹ ਕੈਸ਼ ਬੁੱਕ ਵੀ ਜਿਵੇਂ ਉਹਨਾਂ ਦਾ ਕੱਟੇ ਜਾਂਦੇ।